W H O ਦਾ ਜੋ ਹੈਗਾ ਹੈ ਨਾ ਕਿ ਕਿਤੇ ਨਾ ਕਿਤੇ ਇਹ ਹੈ ਕਿ ਉਹ ਜੋ ਜਿੰਨੀਆਂ ਵੀ ਜਿਹੜੀਆਂ ਸੰਸਥਾਵਾਂ ਨੇ, ਉਹਦੇ 'ਚ ਅਮਰੀਕਾ ਦੀ ਬਹੁਤ ਵੱਡੀ ਜਿਹੜੀ ਹੈ ਇਨਵੈਸਟਮੈਂਟ ਹੁੰਦੀ ਹੈ, ਤੇ ਉਹਨਾਂ ਦਾ ਇਹ ਹੈਗਾ ਕਿ ਅਸੀਂ ਇਹ ਸਾਰੀ ਇਨਵੈਸਟਮੈਂਟ ਆਪ ਇੱਥੇ ਜਿਹੜੀ ਹੈ ਉੱਥੇ ਅਸੀਂ ਕਿਉਂ ਕਰੀਏ, ਕਿਉਂਕਿ ਉਹਦਾ ਜਿਹੜਾ ਪੈਸਾ ਹੈ ਉਹ ਬਾਅਦ ਚੋਂ ਜਾਂਦਾ ਹੈਗਾ ਜਿਹੜੇ ਗਰੀਬ ਮੁਲਕ ਹੈਗੇ ਨੇ।
ਠੀਕ
ਇਹਨਾਂ ਚੀਜ਼ਾਂ ਨੂੰ ਲੈ ਕੇ ਪਰ ਫਿਰ ਇਹ ਹੈ ਨਾ ਕਿ ਫਿਰ ਇਹਦੇ ਨਾਲ ਤੁਸੀਂ ਜਿਹੜੀ ਦੁਨੀਆ ਦੀ ਸਰਦਾਰੀ ਜਾਂ ਤੁਸੀਂ ਜਿਹੜਾ ਠੇਕਾ ਚੁੱਕਿਆ ਹੋਇਆ ਹੈ ਕਿ ਅਸੀਂ ਉੱਥੇ ਵੀ ਡੈਮੋਕ੍ਰੇਸੀ ਲਿਆਉਣੀ ਹੈ ਜਾਂ ਇਸ ਤਰ੍ਹਾਂ ਦਾ ਕਰਨਾ ਹੈਗਾ ਹੈ, ਉਹ ਕਿੰਨਾ ਕੁ ਕਾਮਯਾਬ ਹੋਵੇਗਾ, ਇਹ ਵੀ ਜਿਹੜਾ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਡਿਸਕਸ਼ਨ ਚੱਲ ਰਹੀਆਂ ਨੇ, ਕਿਤੇ ਨਾ ਕਿਤੇ ਤੇ ਡਿਬੇਟਸ ਵੀ ਜਿਹੜੀਆਂ ਹੋ ਰਹੀਆਂ ਨੇ। ਅਮਰੀਕਾ ਦੇ ਵਿੱਚ ਇੱਕ ਲਾਅ ਸੀਗਾ ਕਿ ਜਿਹੜਾ ਬੇਬੀ ਉੱਥੇ ਪੈਦਾ ਹੋ ਗਿਆ, ਜਿਹੜਾ ਬੱਚਾ ਉੱਥੇ ਪੈਦਾ ਹੋ ਗਿਆ, ਉਹ ਪੈਦਾ ਹੁੰਦਿਆਂ ਹੀ ਅਮਰੀਕਾ ਦਾ ਸਿਟੀਜ਼ਨ ਜਿਹੜਾ ਹੈ ਬਣ ਜਾਂਦਾ ਸੀ।
ਜੀ।
ਇਸ ਨੂੰ ਲੈ ਕੇ ਆਪਾਂ ਦੇਖਿਆ ਕਿ ਬਹੁਤ ਸਾਰੇ ਲੋਕ, ਈਵਨ ਕਿ ਸਾਡੇ ਜਾਣਨ 'ਚ ਵੀ ਬਹੁਤ ਸਾਰੇ ਜਿਹੜੇ ਹੋਣਗੇ ਕਿ ਜਿਹੜੇ ਬਕਾਇਦਾ ਜਦੋਂ ਆਪਾਂ ਕਹਿ ਲਈਏ ਕਿ ਕੋਈ ਪ੍ਰੈਗਨੈਂਟ ਹੁੰਦੀ ਸੀ ਤੇ ਉਹ ਕਿਤੇ ਨਾ ਕਿਤੇ ਅਮਰੀਕਾ ਦਾ ਵੀਜ਼ਾ ਲਾ ਕੇ ਜਾਂ ਪਹਿਲਾਂ ਹੀ ਲਾਇਆ ਹੁੰਦਾ ਸੀ ਤੇ ਉਦੋਂ ਉੱਥੇ ਲੈ ਜਾਇਆ ਜਾਂਦਾ ਸੀ। ਹੁਣ ਹੁੰਦਾ ਕੀ ਸੀਗਾ ਕਿ ਉੱਥੇ ਲੈ ਗਏ, ਜਦੋਂ ਉੱਥੇ ਡਿਲੀਵਰੀ ਹੋ ਗਈ ਤੇ ਆਪਣੇ ਆਪ ਹੀ ਜਿਹੜਾ ਬੱਚਾ ਹੈ ਉਹ ਅਮਰੀਕਾ ਦਾ ਸਿਟੀਜ਼ਨ ਹੋ ਗਿਆ।
ਹੂੰ
ਉਹਨਾਂ ਨੇ ਹੁਣ ਇਸ ਤੇ ਪਾਬੰਦੀ ਜਿਹੜੀ ਹੈ ਡੋਨਲਡ ਟਰੰਪ ਨੇ ਲਗਾ ਦਿੱਤੀ ਹੈ ਕਿ ਇਸ ਤਰੀਕੇ ਦੇ ਨਾਲ ਨਹੀਂ ਹੋਏਗਾ, ਇੱਕ ਪੇਰੈਂਟ ਨੂੰ ਜਿਹੜਾ ਹੈ ਸਿਟੀਜ਼ਨ ਹੋਣਾ ਪਵੇਗਾ ਤੇ ਫਿਰ ਜਿਹੜਾ ਹੈ ਬੱਚੇ ਦੀ ਸਿਟੀਜ਼ਨਸ਼ਿਪ ਸੇਮ ਰਹੇਗੀ।
ਬ੍ਰਿਕਸ ਜੋ ਸੰਸਥਾ ਹੈਗੀ ਹੈ, ਉਹਦੇ ਨਾਲ ਜੋ ਮੁਲਕ ਜੁੜੇ ਹੋਏ ਨੇ, ਉਹਨਾਂ ਨੂੰ ਵੀ ਇੱਕ ਤਰੀਕੇ ਦੇ ਨਾਲ ਡੋਨਲਡ ਟਰੰਪ ਘੂਰੀ ਵੱਟਦੇ ਹੋਏ ਨਜ਼ਰ ਜ਼ਰੂਰ ਆਏ ਨੇ। ਬ੍ਰਿਕਸ ਜਿਹਦੇ ਵਿੱਚ ਭਾਰਤ ਵੀ ਇੱਕ ਵੱਡਾ ਮੁਲਕ ਸ਼ੁਮਾਰ ਹੈ।
ਕਿਉਂਕਿ ਅਮਰੀਕਾ ਦੀ ਸਰਦਾਰੀ ਤਾਂ ਡਾਲਰ ਤੇ ਹੀ ਹੈ ਨਾ। ਉਹ ਕਹਿੰਦੇ ਕਿ ਜੇ ਤੁਸੀਂ ਇਹ ਡਾਲਰ ਵਾਲਾ ਪੰਗਾ ਛੱਡਦੇ ਹੋ ਤੇ ਫਿਰ ਸੌ ਪਰਸੈਂਟ ਉਹ ਮੁਲਕ ਰੈਡੀ ਰਹਿਣ ਬ੍ਰਿਕਸ ਵਾਲੇ, ਉਹਨਾਂ ਦੇ ਉੱਤੇ ਟੈਕਸ ਅਸੀਂ ਲਾਵਾਂਗੇ।
ਜੀ ਬਿਲਕੁਲ। ਹੂੰ
ਬਹੁਤ ਸਾਰੇ ਉਹਦਾ ਹਾਂਜੀ ਉਹਦਾ ਬਹੁਤ ਸਾਰੇ ਮੁਲਕਾਂ ਤੇ ਫਰਕ ਪੈ ਵੀ ਸਕਦਾ ਹੈ, ਕਈਆਂ ਤੇ ਨਹੀਂ ਵੀ ਪਏਗਾ।
ਇੰਪੋਰਟ ਐਕਸਪੋਰਟ ਕੁਝ ਵੀ ਹੋਏ।
ਉਹਦੇ ਨਾਲ ਹੁਣ ਇਹ ਵੀ ਡਿਸਕਸ਼ਨ ਚੱਲ ਰਹੀ ਹੈ ਕਿ ਵਾਪਸ ਜਿਹੜਾ ਹੈ ਉਹਦਾ ਇਫੈਕਟ ਅਮਰੀਕਾ ਤੇ ਕਿੰਨਾ ਪਏਗਾ, ਕਿਉਂਕਿ ਜਦੋਂ ਤੁਸੀਂ ਸੌ ਪਰਸੈਂਟ ਟੈਕਸ ਲਾਓਗੇ ਤੇ ਫਿਰ ਤੁਹਾਨੂੰ ਚੀਜ਼ਾਂ ਇੱਥੇ ਬਣਾਉਣੀਆਂ ਪੈਣਗੀਆਂ ਜਾਂ ਉੱਥੋਂ ਦੀਆਂ ਚੀਜ਼ਾਂ ਇੱਥੇ ਨਹੀਂ ਆਉਣਗੀਆਂ ਤੇ ਅਗਲੇ ਕਿਉਂ ਜੇ ਘੱਟ ਰੇਟ ਤੇ ਚੀਜ਼ਾਂ ਤੁਹਾਨੂੰ ਦੇਣਗੇ, ਤੇ ਉਹਦੇ ਨਾਲ ਅਮਰੀਕਾ ਦੇ ਵਿੱਚ ਵੀ ਮਹਿੰਗਾਈ ਹੋਏਗੀ।
ਹੂੰ ਜੀ ਹੂੰ ਭਾਰਤ ਤੋਂ ਬਾਹਰ ਨਿਕਲ ਕੇ ਥੋੜਾ ਗੱਲ ਕਰ ਲੈਂਦੇ ਆ ਵੈਸਟਰਨ ਕੰਟਰੀਜ਼ ਦੀ, ਕਿਸ ਤਰੀਕੇ ਦੇ ਨਾਲ ਹਾਲਾਤ ਇੱਥੇ ਨੇ। ਹਾਲ ਫਿਲਹਾਲ ਦੇ ਵਿੱਚ ਡੋਨਲਡ ਟਰੰਪ ਨੇ ਇਲੈਕਸ਼ਨ ਜਿੱਤਣ ਤੋਂ ਬਾਅਦ ਜੋ ਵੀਹ ਜਨਵਰੀ ਦੀ ਤਰੀਕ ਸੀਗੀ ਆਫਿਸ ਸੰਭਾਲਣ ਦੀ, ਆਫਿਸ ਸੰਭਾਲ ਲਿਆ। ਸਿਰਫ ਆਫਿਸ ਹੀ ਨਹੀਂ ਸੰਭਾਲਿਆ, ਕਈ ਦਸਤਾਵੇਜ਼ਾਂ ਦੇ ਉੱਤੇ ਦਸਤਖਤ ਵੀ ਕੀਤੇ ਨੇ। ਕਈ ਵੱਡੇ ਫੈਸਲੇ ਇਸ ਵੇਲੇ ਸੁਰਖੀਆਂ ਬਣੇ ਹੋਏ ਨੇ। ਡੋਨਲਡ ਟਰੰਪ ਦੇ ਅਸੀਂ ਕਹੀਏ ਮੈਨੀਫੈਸਟੋ ਦੀਆਂ ਗੱਲਾਂ ਜਾਂ ਉਹ ਤਮਾਮ ਸਪੀਚਾਂ ਜੋ ਚੋਣਾਂ ਦੇ ਸਮੇਂ ਕਹੀਆਂ ਗਈਆਂ ਗੱਲਾਂ, ਉਹਨਾਂ ਦੇ ਉੱਤੇ ਕਿੰਨੇ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਕਈ ਚੀਜ਼ਾਂ ਪ੍ਰਚਾਰੀਆਂ ਜਾ ਰਹੀਆਂ ਨੇ।
ਜੀ ਬਿਲਕੁਲ, ਉਹਨਾਂ ਨੇ ਜਿਹੜੇ ਬਾਈਡਨ ਸਰਕਾਰ ਦੇ ਵੱਲੋਂ ਅਠੱਤਰ ਫੈਸਲੇ ਜਿਹੜੇ ਕੀਤੇ ਸੀ ਉਹ ਰੱਦ ਕਰ ਦਿੱਤੇ ਗਏ ਨੇ ਇੱਕਦਮ ਹੀ।
ਹੂੰ
ਜਿੱਦਾਂ ਵੀਹ ਜਨਵਰੀ ਨੂੰ ਉਹਨਾਂ ਦਾ ਹੁੰਦਾ ਹੈ ਤੇ ਇੱਕੀ ਨੂੰ ਜਦੋਂ ਆਪਾਂ ਕਹੀਏ ਨਾ ਕਿ ਉਹ ਸੰਭਾਲਦੇ ਹੈਗੇ ਨੇ, ਆਪਣਾ ਦਫ਼ਤਰ ਸੰਭਾਲਦੇ ਨੇ, ਤੇ ਬਹੁਤ ਸਾਰੇ ਜਿਹੜੇ ਫੈਸਲੇ ਉਹਨਾਂ ਦੇ ਵੱਲੋਂ ਲਏ ਗਏ ਨੇ। ਜਿਹੜੇ ਵੱਡੇ ਫੈਸਲੇ ਜਿਸ ਦੇ ਵਿੱਚ ਡਬਲਿਊ ਐਚ ਓ ਤੋਂ ਬਾਹਰ ਆਉਣ ਵਾਲਾ ਜਾਂ ਜਿਹੜਾ ਪੈਰਿਸ ਜਿਹੜਾ ਹੈਗਾ ਜਲਵਾਯੂ ਸਮਝੌਤਾ, ਉਸ ਤੋਂ ਜਿਹੜਾ ਹੈਗਾ ਉਹਨਾਂ ਨੇ ਪੈਰ ਪਿੱਛੇ ਖਿੱਚ ਲਏ ਹੋਏ ਨੇ। WHO ਦਾ ਜੋ ਹੈਗਾ ਹੈ ਨਾ ਕਿ ਕਿਤੇ ਨਾ ਕਿਤੇ ਇਹ ਹੈ ਕਿ ਉਹ ਜੋ ਜਿੰਨੀਆਂ ਵੀ ਜਿਹੜੀਆਂ ਸੰਸਥਾਵਾਂ ਨੇ, ਉਹਦੇ 'ਚ ਅਮਰੀਕਾ ਦੀ ਬਹੁਤ ਵੱਡੀ ਜਿਹੜੀ ਹੈ ਇਨਵੈਸਟਮੈਂਟ ਹੁੰਦੀ ਹੈ, ਤੇ ਉਹਨਾਂ ਦਾ ਇਹ ਹੈਗਾ ਕਿ ਅਸੀਂ ਇਹ ਸਾਰੀ ਇਨਵੈਸਟਮੈਂਟ ਆਪ ਇੱਥੇ ਜਿਹੜੀ ਹੈ ਉੱਥੇ ਅਸੀਂ ਕਿਉਂ ਕਰੀਏ, ਕਿਉਂਕਿ ਉਹਦਾ ਜਿਹੜਾ ਪੈਸਾ ਹੈ ਉਹ ਬਾਅਦ ਚੋਂ ਜਾਂਦਾ ਹੈਗਾ ਜਿਹੜੇ ਗਰੀਬ ਮੁਲਕ ਹੈਗੇ ਨੇ।
ਠੀਕ।
ਇਹਨਾਂ ਚੀਜ਼ਾਂ ਨੂੰ ਲੈ ਕੇ ਪਰ ਫਿਰ ਇਹ ਹੈ ਨਾ ਕਿ ਫਿਰ ਇਹਦੇ ਨਾਲ ਤੁਸੀਂ ਜਿਹੜੀ ਦੁਨੀਆ ਦੀ ਸਰਦਾਰੀ ਜਾਂ ਤੁਸੀਂ ਜਿਹੜਾ ਠੇਕਾ ਚੁੱਕਿਆ ਹੋਇਆ ਹੈ ਕਿ ਅਸੀਂ ਉੱਥੇ ਵੀ ਡੈਮੋਕ੍ਰੇਸੀ ਲਿਆਉਣੀ ਹੈ ਜਾਂ ਇਸ ਤਰ੍ਹਾਂ ਦਾ ਕਰਨਾ ਹੈਗਾ ਹੈ, ਉਹ ਕਿੰਨਾ ਕੁ ਕਾਮਯਾਬ ਹੋਵੇਗਾ, ਇਹ ਵੀ ਜਿਹੜਾ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਡਿਸਕਸ਼ਨ ਚੱਲ ਰਹੀਆਂ ਨੇ ਕਿਤੇ ਨਾ ਕਿਤੇ ਤੇ ਡਿਬੇਟਸ ਵੀ ਜਿਹੜੀਆਂ ਹੋ ਰਹੀਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਉੱਥੇ ਇੱਕ ਵੱਡਾ ਫੈਸਲਾ ਜਿਸ ਦੇ ਨਾਲ ਕਿ ਜਿੰਨੇ ਵੀ ਆਪਾਂ ਕਹਿ ਸਕਦੇ ਹਾਂ ਕਿ ਬਾਹਰਲੇ ਲੋਕ ਹੈਗੇ ਨੇ, ਜਿੰਨੇ ਵੀ ਇਮੀਗ੍ਰੈਂਟਸ ਹੈਗੇ ਨੇ, ਉਹਨਾਂ ਤੇ ਫਰਕ ਪੈਣਾ ਹੈ। ਅਮਰੀਕਾ ਦੇ ਵਿੱਚ ਇੱਕ ਲਾਅ ਸੀਗਾ ਕਿ ਜਿਹੜਾ ਬੇਬੀ ਉੱਥੇ ਪੈਦਾ ਹੋ ਗਿਆ, ਜਿਹੜਾ ਬੱਚਾ ਉੱਥੇ ਪੈਦਾ ਹੋ ਗਿਆ, ਉਹ ਪੈਦਾ ਹੁੰਦਿਆਂ ਹੀ ਅਮਰੀਕਾ ਦਾ ਸਿਟੀਜ਼ਨ ਜਿਹੜਾ ਹੈ ਬਣ ਜਾਂਦਾ ਸੀ।
ਜੀ।
ਇਸ ਨੂੰ ਲੈ ਕੇ ਆਪਾਂ ਦੇਖਿਆ ਕਿ ਬਹੁਤ ਸਾਰੇ ਲੋਕ, ਈਵਨ ਕਿ ਸਾਡੇ ਜਾਣਨ 'ਚ ਵੀ ਬਹੁਤ ਸਾਰੇ ਜਿਹੜੇ ਹੋਣਗੇ ਕਿ ਜਿਹੜੇ ਬਕਾਇਦਾ ਜਦੋਂ ਆਪਾਂ ਕਹਿ ਲਈਏ ਕਿ ਕੋਈ ਪ੍ਰੈਗਨੈਂਟ ਹੁੰਦੀ ਸੀ ਤੇ ਉਹ ਕਿਤੇ ਨਾ ਕਿਤੇ ਅਮਰੀਕਾ ਦਾ ਵੀਜ਼ਾ ਲਾ ਕੇ ਜਾਂ ਪਹਿਲਾਂ ਹੀ ਲਾਇਆ ਹੁੰਦਾ ਸੀ ਤੇ ਉਦੋਂ ਉੱਥੇ ਲੈ ਜਾਇਆ ਜਾਂਦਾ ਸੀ। ਹੁਣ ਹੁੰਦਾ ਕੀ ਸੀਗਾ ਕਿ ਉੱਥੇ ਲੈ ਗਏ, ਜਦੋਂ ਉੱਥੇ ਡਿਲੀਵਰੀ ਹੋ ਗਈ ਤੇ ਆਪਣੇ ਆਪ ਹੀ ਜਿਹੜਾ ਬੱਚਾ ਹੈ ਉਹ ਅਮਰੀਕਾ ਦਾ ਸਿਟੀਜ਼ਨ ਹੋ ਗਿਆ।
ਹੂੰ
ਉਹਨਾਂ ਨੇ ਹੁਣ ਇਸ ਤੇ ਪਾਬੰਦੀ ਜਿਹੜੀ ਹੈ ਡੋਨਲਡ ਟਰੰਪ ਨੇ ਲਗਾ ਦਿੱਤੀ ਹੈ ਕਿ ਇਸ ਤਰੀਕੇ ਦੇ ਨਾਲ ਨਹੀਂ ਹੋਏਗਾ, ਇੱਕ ਪੇਰੈਂਟ ਨੂੰ ਜਿਹੜਾ ਹੈ ਸਿਟੀਜ਼ਨ ਹੋਣਾ ਪਵੇਗਾ ਤੇ ਫਿਰ ਜਿਹੜਾ ਹੈ ਬੱਚੇ ਦੀ ਸਿਟੀਜ਼ਨਸ਼ਿਪ ਸੇਮ ਰਹੇਗੀ। ਜਿੱਦਾਂ ਯੂਕੇ ਦੇ ਵਿੱਚ ਵੀ ਪਹਿਲਾਂ ਕਿਤੇ ਕਿਸੇ ਸਮੇਂ 'ਚ ਇਸ ਤਰ੍ਹਾਂ ਦਾ ਸੀਗਾ, ਪਰ ਹੌਲੀ ਹੌਲੀ ਉਹਨਾਂ ਨੇ ਫਿਰ ਪੰਜ ਸਾਲ ਦਾ ਲਿਆਂਦਾ, ਫਿਰ ਕਿ ਪੰਜ ਸਾਲ ਬੱਚਾ ਇੱਥੇ ਰਹੇਗਾ, ਫਿਰ ਸੱਤ ਸਾਲ ਦਾ ਲੈ ਕੇ ਆਂਦਾ ਕਿ ਉਨੀ ਦੇਰ ਤੱਕ ਨਹੀਂ ਰਹੇਗਾ।
ਜੀ ਜੀ
ਤੇ ਉਸੇ ਤਰੀਕੇ ਦੇ ਨਾਲ ਹੀ ਜਿਹੜਾ ਹੈ ਅਮਰੀਕਾ ਦੇ ਵਿੱਚ ਵੀ ਰੂਲ ਜਿਹੜਾ ਉਹਨਾਂ ਨੇ ਲੈ ਆਂਦਾ। ਦੂਸਰਾ ਜਿਹੜਾ ਆਪਾਂ ਦੇਖਿਆ ਕਿ ਉਹ ਕਹਿੰਦੇ ਕਿ ਦੋ ਹੀ ਜੈਂਡਰ ਹੋਣਗੇ, ਜਾਂ ਬੰਦਾ ਹੋਏਗਾ ਜਾਂ ਬੀਬੀ ਹੋਏਗੀ, ਕਿ ਜਿਹੜਾ ਥਰਡ ਜੈਂਡਰ ਵਾਲਾ ਹੈ ਉਸ ਨੂੰ ਮਾਨਤਾ ਉਹਨਾਂ ਨੇ ਰੱਦ ਕਰ ਦਿੱਤੀ।
ਇਹ ਇੱਕ ਵੱਡਾ ਫੈਸਲਾ ਲਿਆ ਗਿਆ ਉਹਨਾਂ।
ਇਹ ਵੀ ਇੱਕ ਵੱਡਾ ਫੈਸਲਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਸ ਫੈਸਲੇ ਦੇ ਵਿੱਚ ਨਾ ਕਿਤੇ ਨਾ ਕਿਤੇ ਬਹੁ ਗਿਣਤੀ ਨੂੰ ਇਗਨੋਰ ਵੀ ਕੀਤਾ ਜਾਂਦਾ ਹੈਗਾ।
ਹੂੰ
ਹੁਣ ਤੁਸੀਂ ਦੇਖੋ ਕਿ ਜਿਹੜੇ ਮਾਰਕੀਟਿੰਗ ਵਾਲੇ ਸਟ੍ਰੈਟਜੀ ਤੋਂ ਹੁੰਦੇ, ਹੁਣ ਆਪਣੇ ਵੀ ਦੇਖੋ ਕਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ YouTube ਤੇ ਐਵੇਂ ਹੀ ਧੱਕੇ ਨਾਲ ਹੀ ਜਿਹੜਾ ਹੈਗਾ ਪੰਜਾਬ 'ਚ ਵੀ ਥਰਡ ਜੈਂਡਰ ਜੀ, ਉਹ ਕਦੀ ਕੋਈ ਆ ਗਿਆ ਜੀ ਦਸਤਾਰ ਜਾ ਕੇ ਕੀ ਉਹ ਮਤਲਬ ਉਹ ਜਿਹੜੇ ਕੰਮ ਸ਼ੋਭਾ ਨਹੀਂ ਦਿੰਦੇ ਹੈਗੇ, ਵੀ ਜਾਂ ਤਾਂ ਆਪਾਂ ਕਹੀਏ ਕਿ ਬੰਦਾ ਬਣਾਇਆ ਜਾਂ ਤੀਵੀਂ ਬਣਾਈ ਹੈਗੀ ਆ, ਪਰ ਉਹ ਜਿਹੜਾ ਹੈਗਾ ਉਹ ਜਾਣ ਬੁੱਝ ਕੇ ਉਹਨੂੰ ਕਮਰਸ਼ੀਅਲਾਈਜ਼ ਇੰਨਾ ਕਰ ਦਿਓ ਕਿ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਉਹ ਉਹਨਾਂ ਦੇ ਸਿਸਟਮ ਦੇ ਵਿੱਚ ਪੂਰਾ ਫਿੱਟ ਬੈਠੇ, ਕਿ ਜਿਹੜਾ ਬੰਦਾ ਕੋਈ ਨਹੀਂ ਵੀ ਹੈਗਾ, ਜਾਂ ਆਪਾਂ ਕਹਿ ਲਈਏ ਕਿ ਜਿਹਦੀ ਕੋਈ ਹੁੰਦੀ ਹੈ ਨਾ ਕਿ ਜਦੋਂ ਈਵਨ ਕਿ
ਹੂੰ ਦਸਤਾਰ ਸਜਾ ਕੇ ਬਸ ਲੱਗੇ ਹੋਏ ਨੇ। ਹੂੰ ਸ਼ੁਰੂ ਤਾਂ ਹੁੰਦੇ ਨੇ ਪੈਸੇ ਕਮਾਉਣ ਦੀ ਇਵਜ਼ ਤੋਂ, ਲੇਕਿਨ ਫਿਰ ਬਾਅਦ ਚ ਰੋਲ ਮਾਡਲ ਬਣ ਕੇ ਸਾਹਮਣੇ ਆ ਜਾਂਦੇ ਨੇ ਫਿਰ ਥਰਡ ਜੈਂਡਰ ਦੀ।
ਰੋਲ ਮਾਡਲ ਬਣ ਕੇ ਸਾਹਮਣੇ ਉਹਨੂੰ ਫਿਰ ਫੋਲੋ ਕਰਕੇ ਜਿਹੜੇ ਆਪਣੇ ਆਪਾਂ ਕਹਿ ਲਈਏ ਨਾ ਕਿ ਆਪਣੇ ਜਿਹੜੇ ਬੱਚੇ ਹੈਗੇ ਆ ਉਹ ਐਵੇਂ ਇੱਕ ਉਹਨਾਂ ਦੇ ਦਿਮਾਗ 'ਚ ਇੱਕ ਸ਼ੱਕ ਜਿਹਾ ਪੈਦਾ ਕਰ ਦਿੰਦੇ ਨੇ।
ਜੀ
ਹੁਣ ਆਪਾਂ ਨੂੰ ਆਪਾਂ ਨੂੰ ਵੀ ਪਤਾ ਹੈ, ਤੁਸੀਂ ਵੀ ਸਕੂਲਾਂ 'ਚ ਜਾਂ ਕਾਲਜਾਂ 'ਚ ਉੱਥੇ ਪੜ੍ਹੇ ਹੋਏ ਹੋ, ਕੁਝ ਬੰਦਿਆਂ ਦੀ ਹੁੰਦੀ ਹੈ, ਕੁਝ ਬੱਚਿਆਂ ਦੀ ਹੁੰਦੀ ਹੈ ਕਿ ਉਹਨਾਂ ਨੂੰ ਜਿਹੜਾ ਹੈਗਾ ਆਪਾਂ ਕਹਿ ਲਈਏ ਕਿ ਆਪੋਜ਼ਿਟ ਸੈਕਸ ਦੀ ਜਗ੍ਹਾ ਸੇਮ ਸੈਕਸ ਵਾਲੇ ਜਿਹੜੇ ਬੰਦੇ ਨੇ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਉਹਨਾਂ ਨੇ ਬਹਿਣਾ ਉੱਠਣਾ ਪਸੰਦ ਹੁੰਦਾ ਹੈ, ਪਰ ਉਹਨਾਂ ਦੇ ਦਿਮਾਗ 'ਚ ਕੀੜਾ ਵਾੜ ਦਿੰਦੇ ਨੇ ਕਿ ਭਾਈ ਤੁਸੀਂ ਤੁਸੀਂ ਵੀ ਤੁਸੀਂ ਜਿਹੜਾ ਹੈਗਾ ਤੁਸੀਂ ਗਲਤ ਹੈਗੇ ਹੋ, ਵੀ ਤੁਹਾਡੀ ਓਰੀਐਂਟੇਸ਼ਨ ਉੱਧਰ ਹੈ।
ਹੂੰ ਹੂੰ ਕਿ ਤੁਸੀਂ ਜੋ ਹੈ ਸਹੀ ਹੋ। ਹੂੰ ਜੀ
ਤੇ ਉਹ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਇਹਦੀ ਸ਼ਲਾਘਾ ਵੀ ਹੋ ਰਹੀ ਹੈ। ਬਾਕੀ ਜਿੱਦਾਂ ਤੁਸੀਂ ਕਿਹਾ ਕਿ ਬਾਹਰਲੀਆਂ ਕੰਟਰੀਜ਼ ਦੇ ਵਿੱਚ ਕਿਤੇ ਨਾ ਕਿਤੇ ਇਹਦਾ ਵਿਰੋਧ ਵੀ ਜਿਹੜਾ ਹੋ ਰਿਹਾ ਹੈਗਾ, ਕਿਉਂਕਿ ਯੂਰਪ ਵਾਲੇ ਬੰਨੇ ਤੇ ਬਹੁਤ ਸਾਰਾ ਤੁਸੀਂ ਦੇਖਿਆ ਕਿ ਉਹਨਾਂ ਨੂੰ ਬੁਲਾਉਣਾ ਕਿਵੇਂ ਹੈਗਾ ਹੈ, ਕਿ ਉਹਨਾਂ ਨੂੰ ਤੁਸੀਂ ਹੀ ਨਹੀਂ ਕਹਿ ਸਕਦੇ, ਸ਼ੀ ਨਹੀਂ ਕਹਿ ਸਕਦੇ, ਤੁਸੀਂ ਉਹਨਾਂ ਨੂੰ ਦੇ ਕਹਿ ਕੇ ਸੰਬੋਧਨ ਕਰਨਾ ਹੈ।
ਜੀ
ਇਸ ਤਰ੍ਹਾਂ ਦਾ ਬਹੁਤ ਕੁਝ ਚੱਲ ਰਿਹਾ। ਇੱਕ ਵੱਖਰੀ ਆਪਾਂ ਕਹਿ ਸਕਦੇ ਹਾਂ ਕਿ ਇਹ ਮਾਰਕੀਟ ਹੈਗੀ ਹੈ ਤੇ ਕਾਫੀ ਸਾਰਾ ਇੰਟਰਸਟਿੰਗ ਹੋਏਗਾ ਕਿ ਕੀ ਉਹ ਲੋਕ ਫਿਰ ਉਧਰਲੇ ਮੁਲਕ ਛੱਡ ਕੇ ਕਿਤੇ ਹੋਰ ਜਾਣਗੇ ਜਾਂ ਕੀ ਹੋਏਗਾ।
ਜੀ
ਕਾਫੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਹੋਏਗਾ। ਫਿਰ ਇੱਕ ਉਹਨਾਂ ਨੇ ਹੋਰ ਵੱਡਾ ਫੈਸਲਾ ਲਿਆ। ਇੱਥੇ ਆਪਾਂ ਗੱਲ ਸੱਜਣ ਕੁਮਾਰ ਦੀ ਕਰਕੇ ਆਏ ਹਾਂ।
ਹੂੰ
ਛੇ ਜਨਵਰੀ ਦੋ ਹਜ਼ਾਰ ਇੱਕੀ ਨੂੰ ਕੈਪੀਟਲ ਹਿੱਲ ਦੇ ਵਿੱਚ ਹਿੰਸਾ ਹੋਈ ਸੀ।
ਠੀਕ
ਉਸ ਦੇ ਵਿੱਚ ਉਹਨਾਂ ਨੇ ਜਿਹੜੇ ਉਹਨਾਂ ਦੇ ਸਮਰਥਕ ਸਨ, ਉਹਨਾਂ ਦੀ ਸਜ਼ਾ ਜਿਹੜੀ ਹੈ ਮੁਆਫ ਕਰ ਦਿੱਤੀ। ਹੁਣ ਇਹ ਕਾਨੂੰਨੀ ਪੱਧਰ ਤੇ ਅੱਗੇ ਕੀ ਚੈਲੰਜ ਹੁੰਦੀ ਹੈ ਜਾਂ ਨਹੀਂ ਹੁੰਦੀ, ਕਿ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਆਏ ਸਨ ਨਾ, ਵੀ ਤੁਸੀਂ ਜੇ ਮੇਰੇ ਨਾਲ ਖੜੇ ਹੋ ਤੇ ਮੈਂ ਵੀ ਤੁਹਾਡੇ ਨਾਲ ਖੜਾ, ਕਿ ਜੇ ਜੇ ਮੈਂ ਹੁਣ ਬਣਿਆ ਵਾਂ ਰਾਸ਼ਟਰਪਤੀ ਤੇ ਇਹ ਫੈਸਲੇ ਜਿਹੜੇ ਆ ਮੈਂ ਲੈ ਸਕਦਾ।
ਹੂੰ ਜੀ ਬਿਲਕੁਲ ਹੂੰ ਜੀ
ਉਹਨਾਂ ਦੀ ਸਜ਼ਾ ਜਿਹੜੀ ਹੈ ਮਾਫ ਕਰ ਦਿੱਤੀ। ਹੁਣ ਮਤਲਬ ਉਸ ਸਮਰਥਕਾਂ ਨੂੰ ਕਿਤੇ ਨਾ ਕਿਤੇ ਹੋਰ ਜ਼ਿਆਦਾ ਉਤਸ਼ਾਹ ਹੋਏਗਾ ਕਿ ਅਸੀਂ ਇਹ ਬੰਦੇ ਦੇ ਹੱਕ ਦੇ ਵਿੱਚ ਖੜਨਾ ਹੈ।
ਜੀ। ਇਹਨਾਂ ਤਮਾਮ ਚੀਜ਼ਾਂ ਦੇ ਵਿਚਾਲੇ ਡੋਨਲਡ ਟਰੰਪ ਦੇ ਕਈ ਹੋਰ ਫੈਸਲੇ ਨੇ ਜਿਨ੍ਹਾਂ ਦੇ ਵੱਲ ਆਮ ਲੋਕਾਂ ਦੀਆਂ ਨਿਗਾਹਾਂ ਜ਼ਰੂਰ ਰਹਿਣਗੀਆਂ, ਭਾਵੇਂ ਉਹ ਇਮੀਗ੍ਰੇਸ਼ਨ ਦੇ ਨਾਲ ਜੁੜਿਆ ਹੋਵੇ, ਭਾਵੇਂ ਉਹ ਅਮਰੀਕਾ ਦੇ ਅੰਤਰਿੰਗ ਮਾਮਲਿਆਂ ਦੇ ਨਾਲ। ਇਸੇ ਦੇ ਵਿਚਾਲੇ ਬ੍ਰਿਕਸ ਜੋ ਸੰਸਥਾ ਹੈਗੀ ਹੈ, ਉਹਦੇ ਨਾਲ ਜੋ ਮੁਲਕ ਜੁੜੇ ਹੋਏ ਨੇ, ਉਹਨਾਂ ਨੂੰ ਵੀ ਇੱਕ ਤਰੀਕੇ ਦੇ ਨਾਲ ਡੋਨਲਡ ਟਰੰਪ ਘੂਰੀ ਵੱਟਦੇ ਹੋਏ ਨਜ਼ਰ ਜ਼ਰੂਰ ਆਏ ਨੇ। ਬ੍ਰਿਕਸ ਜਿਹਦੇ ਵਿੱਚ ਭਾਰਤ ਵੀ ਇੱਕ ਵੱਡਾ ਮੁਲਕ ਸ਼ੁਮਾਰ ਹੈ, ਬ੍ਰਾਜ਼ੀਲ, ਰਸ਼ੀਆ, ਭਾਰਤ ਅਤੇ ਇਸ ਤੋਂ ਇਲਾਵਾ ਸਾਊਥ ਕੋਰੀਆ ਵੀ ਇਸ ਦੇ ਨਾਲ ਜੁੜਿਆ ਹੋਇਆ ਹੈ।
ਹੂੰ ਬਿਲਕੁਲ
ਕਿਸ ਕਿਸ ਨਜ਼ਰ ਦੇ ਨਾਲ ਇਹ ਅਮਰੀਕਾ ਨੇ ਧਮਕੀ ਭਰੇ ਲਹਿਜੇ 'ਚ ਕੀ ਕਿਹਾ?
ਹੂੰ ਬਿਲਕੁਲ ਚਾਈਨਾ ਵੀ ਇਸ ਦੇ ਵਿੱਚ ਹੈਗਾ ਹੈ।
ਚਾਈਨਾ
ਇਹਦੇ ਵਿੱਚ ਕੀ ਹੈ ਕਿ ਬੇਸਿਕਲੀ ਹੋਰ ਵੀ ਇਹਨਾਂ ਨੇ ਕਾਫੀ ਸਾਰੇ ਅਫਰੀਕਨ ਮੁਲਕ ਜਿਹੜੇ ਇੱਧਰ ਨਾਲ ਜੋੜਨੇ ਚਾਲੂ ਕਰ ਦਿੱਤੇ ਸੀ।
ਨਾਲ ਜੋੜ ਲੈਣੇ। ਠੀਕ,
ਹੌਲੀ ਹੌਲੀ ਜਿੱਦਾਂ ਨੈਟੋ ਸਮੂਹ ਹੈਗਾ ਨਾ, ਉਹਦੇ ਬਰਾਬਰ ਤੇ ਇੱਕ ਸੰਸਥਾ ਜਿਹੜੀ ਹੈ ਸਿਰਜੀ ਜਾ ਰਹੀ ਸੀ ਬ੍ਰਿਕਸ ਦੇ ਤੌਰ ਤੇ, ਕਿ ਸ਼ੁਰੂਆਤੀ ਤੌਰ ਤੇ ਤੇ ਚਲੋ ਆਰਥਿਕ ਮਸਲਿਆਂ ਦੇ ਵਿੱਚ ਹੀ, ਪਰ ਹੌਲੀ ਹੌਲੀ ਜਿਹੜਾ ਹੈ ਕਿ ਬਾਅਦ ਚੋਂ ਫਿਰ ਜਿਹੜਾ ਹੈਗਾ ਕਿ ਫੌਜੀ ਪ੍ਰਬੰਧ ਦੇ ਤੌਰ ਤੇ ਵੀ ਜੇ ਇੱਕ ਤੇ ਹੁੰਦਾ ਹੈ ਤੇ ਉਸ ਤਰ੍ਹਾਂ ਦਾ ਜਿਸ ਤਰ੍ਹਾਂ ਨੈਟੋ ਦੇ ਵਿੱਚ ਹੈਗਾ ਹੈ ਕਿ ਜੇ ਜਿੱਥੇ ਅਮਰੀਕਾ ਜੰਗ ਲੜਨ ਜਾਏਗਾ ਉੱਥੇ ਯੂਕੇ ਨੂੰ ਵੀ ਜਾਣਾ ਪਏਗਾ, ਕੈਨੇਡਾ ਨੂੰ ਵੀ ਆਪਣੀ ਫੌਜ ਉੱਥੇ ਭੇਜਣੀ ਪਵੇਗੀ।
ਬ੍ਰਿਕਸ ਨੂੰ। ਠੀਕ ਜੀ ਹੂੰ
ਤੇ ਇਸ ਨੂੰ ਲੈ ਕੇ ਹੌਲੀ ਹੌਲੀ ਆਪਾਂ ਦੇਖਿਆ ਕਿ ਅਮਰੀਕਾ ਇਸ ਨੂੰ ਐਜ਼ ਏ ਚੈਲੰਜ ਜਿਹੜਾ ਹੈ ਲੈ ਰਿਹਾ ਸੀਗਾ, ਤੇ ਬਕਾਇਦਾ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਸੌ ਪਰਸੈਂਟ ਤੱਕ ਟੈਕਸ ਲਾਵਾਂਗੇ, ਕਿਉਂਕਿ ਉਹਨਾਂ ਨੇ ਬ੍ਰਿਕਸ ਨੇ ਕਿਹਾ ਸੀ ਕਿ ਅਸੀਂ ਡਾਲਰ ਦੇ ਵਿੱਚ ਕਰੰਸੀ ਜਿਹੜੀ ਅਸੀਂ ਨਹੀਂ, ਅਸੀਂ ਕੋਈ ਹੋਰ ਕਰੰਸੀ ਯੂਜ਼ ਕਰਾਂਗੇ, ਕਿਉਂਕਿ ਅਮਰੀਕਾ ਦੀ ਸਰਦਾਰੀ ਤਾਂ ਡਾਲਰ ਤੇ ਹੀ ਹੈ ਨਾ।
ਹੂੰ ਹੂੰ ਹੂੰ
ਉਹ ਕਹਿੰਦੇ ਕਿ ਜੇ ਤੁਸੀਂ ਇਹ ਡਾਲਰ ਵਾਲਾ ਪੰਗਾ ਛੱਡਦੇ ਹੋ ਤੇ ਫਿਰ ਸੌ ਪਰਸੈਂਟ ਉਹ ਮੁਲਕ ਰੈਡੀ ਰਹਿਣ ਬ੍ਰਿਕਸ ਵਾਲੇ, ਉਹਨਾਂ ਦੇ ਉੱਤੇ ਟੈਕਸ ਅਸੀਂ ਲਾਵਾਂਗੇ।
ਜੀ ਬਿਲਕੁਲ ਹੂੰ
ਹੁਣ ਉਹਦਾ ਬਹੁਤ ਸਾਰੇ ਉਹਦਾ ਹਾਂਜੀ ਉਹਦਾ ਬਹੁਤ ਸਾਰੇ ਮੁਲਕਾਂ ਤੇ ਫਰਕ ਪੈ ਵੀ ਸਕਦਾ ਹੈ, ਕਈਆਂ ਤੇ ਨਹੀਂ ਵੀ ਪਏਗਾ।
ਇੰਪੋਰਟ ਐਕਸਪੋਰਟ ਕੁਝ ਵੀ ਹੋਏ।
ਉਹਦੇ ਨਾਲ ਹੁਣ ਇਹ ਵੀ ਡਿਸਕਸ਼ਨ ਚੱਲ ਰਹੀ ਹੈ ਕਿ ਵਾਪਸ ਜਿਹੜਾ ਹੈ ਉਹਦਾ ਇਫੈਕਟ ਅਮਰੀਕਾ ਤੇ ਕਿੰਨਾ ਪਏਗਾ, ਕਿਉਂਕਿ ਜਦੋਂ ਤੁਸੀਂ ਸੌ ਪਰਸੈਂਟ ਟੈਕਸ ਲਾਓਗੇ ਤੇ ਫਿਰ ਤੁਹਾਨੂੰ ਚੀਜ਼ਾਂ ਇੱਥੇ ਬਣਾਉਣੀਆਂ ਪੈਣਗੀਆਂ ਜਾਂ ਉੱਥੋਂ ਦੀਆਂ ਚੀਜ਼ਾਂ ਇੱਥੇ ਨਹੀਂ ਆਉਣਗੀਆਂ ਤੇ ਅਗਲੇ ਕਿਉਂ ਜੇ ਘੱਟ ਰੇਟ ਤੇ ਚੀਜ਼ਾਂ ਤੁਹਾਨੂੰ ਦੇਣਗੇ, ਤੇ ਉਹਦੇ ਨਾਲ ਅਮਰੀਕਾ ਦੇ ਵਿੱਚ ਵੀ ਮਹਿੰਗਾਈ ਹੋਏਗੀ।
ਜੀ। ਹੂੰ
ਬਾਕੀ ਦੇਖਦੇ ਹਾਂ, ਘੂਰੀ ਵੱਟੀ ਹੈ, ਪਹਿਲਾਂ ਵੀ ਉਹਨਾਂ ਨੇ ਇਸ ਤਰ੍ਹਾਂ ਦਾ ਬਿਆਨ ਦਿੱਤਾ ਸੀ, ਇਹਦਾ ਕਿੰਨਾ ਇਫੈਕਟ ਪੈਂਦਾ ਹੈ, ਕੀ ਹੁਣ ਬ੍ਰਿਕਸ ਵਾਲੇ ਇਹਦੇ ਨਾਲ ਠੰਡੇ ਹੋ ਜਾਣਗੇ ਜਾਂ ਹੈਗਾ ਹੈ ਕਿ ਬਾਕੀ ਦੇ ਬਹੁਤ ਸਾਰੇ ਜਿਹੜੇ ਮੁਲਕ ਨੇ ਜਿਹੜੇ ਅਮਰੀਕਾ ਦੇ ਉੱਤੇ ਡਿਪੈਂਡੈਂਟ ਨੇ ਤੇ ਉਹਨਾਂ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਮਤਲਬ ਉਹਨਾਂ ਨੇ ਜਿਹੜੀ ਆਪਣੀ ਅਮਰੀਕਾਜ਼ ਫਸਟ ਵਾਲੀ ਪਾਲਿਸੀ ਹੈਗੀ ਆ ਉਹਨੂੰ ਬਰਕਰਾਰ ਜਿਹੜਾ ਹੈ ਇਸ ਦੇ ਵਿੱਚ ਰੱਖਿਆ ਹੈਗਾ ਹੈ।
ਹੂੰ ਜੀ, ਉਹਨੂੰ ਬਰਕਰਾਰ ਰੱਖਣਾ।
ਬਾਕੀ ਦੇਖਦੇ ਹਾਂ ਕੀ ਸਿਚੁਏਸ਼ਨਸ ਜਿਹੜੀਆਂ ਨੇ ਅਨਫੋਲਡ ਹੁੰਦੀਆਂ ਨੇ।
ਬ੍ਰਿਕਸ ਦੇ ਸਭ ਤੋਂ ਵੱਡੇ ਤਿੰਨ ਮੁਲਕ ਰਸ਼ੀਆ, ਚਾਈਨਾ ਤੇ ਇੰਡੀਆ, ਇਹ ਤਿੰਨੋਂ ਮੁਲਕ ਨੇ ਜੋ ਕਾਫੀ ਵੱਧ ਐਕਸਪੋਰਟ ਕਰਦੇ ਨੇ। ਇੰਡੀਆ ਦੇ ਉੱਤੇ ਜੇਕਰ ਇਸ ਦਾ ਪ੍ਰਭਾਵ ਪੈਂਦਾ ਹੈ ਤੇ ਡੈਫੀਨਿਟਲੀ ਇੰਡੀਆ ਚਾਹੇਗਾ ਇਹਨਾਂ ਤਮਾਮ ਚੀਜ਼ਾਂ ਨੂੰ ਦਰਕਨਾਰ ਰੱਖਿਆ ਜਾਏ, ਯਾਨੀ ਕਿ ਸਾਊਥ ਅਫਰੀਕਨ ਕੰਟਰੀਜ਼ ਨੂੰ ਆਪਣੇ ਨਾਲ ਜੋੜਨ ਦੇ ਵਿੱਚ ਹਾਲੇ ਥੋੜੀ ਉਡੀਕ ਕੀਤੀ ਜਾਏ। ਅੱਗੇ ਵਧਾਂਗੇ, ਗੱਲ ਕਰਾਂਗੇ ਭਾਜਪਾ ਦਾ ਕਿਹੜਾ ਅਜਿਹਾ ਆਗੂ ਹੈਗਾ ਜਿਹਨੇ ਪੰਜਾਬੀਆਂ ਦੇ ਵਿਰੁੱਧ ਜਿਹੜੀ ਟਿੱਪਣੀ ਕੀਤੀ ਹੈ, ਕੀ ਟਿੱਪਣੀ ਹੈ?
ਬਿਲਕੁਲ, ਚੋਣਾਂ ਦਾ ਮਾਹੌਲ ਆਪਾਂ ਨੂੰ ਪਤਾ ਹੈ ਕਿ ਦਿੱਲੀ ਦੇ ਵਿੱਚ ਭਖਿਆ ਹੋਇਆ ਹੈ ਤੇ ਪ੍ਰਵੇਸ਼ ਵਰਮਾ ਕਰਕੇ ਕੋਈ ਹੈਗਾ ਭਾਜਪਾ ਦਾ ਹਾਂਜੀ, ਤੇ ਉਹ ਹੁਣ ਵੀ ਜਿਹੜਾ ਹੈਗਾ ਮੇਰਾ ਖਿਆਲ ਖੜੇ ਹੋਏ ਨੇ, ਕਾਫੀ ਲੀਡਿੰਗ ਰੋਲ ਦੇ ਵਿੱਚ ਸ਼ਾਇਦ ਉਹ ਵੀ ਹੈਗੇ ਨੇ, ਤੇ ਉਹਨਾਂ ਦੇ ਵੱਲੋਂ ਟਿੱਪਣੀ ਬੜੀ ਖਤਰਨਾਕ ਆਪਾਂ ਕਹਿ ਸਕਦੇ ਹਾਂ ਕਿ ਕੀਤੀ ਗਈ ਹੈ, ਜਿਹੜੀ ਇੱਕ ਪੂਰੀ ਮਾਨਸਿਕਤਾ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਝਲਕਾਉਂਦੀ ਹੈਗੀ ਹੈ ਕਿ ਦਿੱਲੀ ਦੇ ਵਿੱਚ ਕਹਿੰਦੇ ਕਿ ਪੰਜਾਬ ਰਜਿਸਟ੍ਰੇਸ਼ਨ ਦੀਆਂ ਗੱਡੀਆਂ ਜਿਹੜੀਆਂ ਬਹੁਤ ਘੁੰਮ ਰਹੀਆਂ ਨੇ ਤੇ ਗਣਤੰਤਰ ਤੋਂ ਪਹਿਲਾਂ ਕਿਤੇ ਕੋਈ ਸਾਜ਼ਿਸ਼ ਦਾ ਹਿੱਸਾ ਨਾ ਹੋਵੇ।
ਬਿਲਕੁਲ ਜੀ, ਸਾਂਸਦ ਰਹਿ ਚੁੱਕੇ ਨੇ ਪੱਛਮੀ ਦਿੱਲੀ ਤੋਂ, ਠੀਕ ਜੀ। ਹੂੰ ਹੂੰ
ਹੁਣ ਤੁਸੀਂ ਦੇਖੋ ਕਿ ਇਹ ਵਾਲੀ ਟਿੱਪਣੀ ਕਰਨੀ ਕੀ ਸਿੱਧਾ ਹੀ ਦਿੱਲੀ ਦੇ ਲੋਕਾਂ ਨੂੰ ਭੜਕਾਉਣਾ ਨਹੀਂ ਹੈਗਾ।
ਹੂੰ
ਦੂਜੇ ਬੰਨੇ ਚਲੋ ਆਪਾਂ ਦੇਖ ਲੈਂਦੇ, ਆਪਾਂ ਨੂੰ ਵੀ ਪਤਾ ਹੈ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਛੱਡ ਕੇ ਤੇ ਹੁਣ ਸਾਰਾ ਉੱਥੇ ਬੈਠੇ ਨੇ, ਸੈਕਟਰੀਏਟ ਵਗੈਰਾ ਵੀ ਕਹਿੰਦੇ ਵੀ ਉਹਨਾਂ ਨੂੰ ਵੀ ਇੱਕ ਤਰ੍ਹਾਂ ਦੇ ਤਾਲੇ ਹੀ ਅਣਕਹੇ ਲੱਗੇ ਹੋਏ ਨੇ ਤੇ ਸਾਰੇ ਦਾ ਸਾਰਾ ਉੱਥੇ ਤਾਣਾ ਬਾਣਾ ਕੱਲਾ ਉਹਨਾਂ ਦਾ ਨਹੀਂ।
ਹੂੰ ਜੀ ਹੂੰ ਤੁਸੀਂ ਵੀ ਲਾ ਲਓ ਗੁਜਰਾਤ ਨੰਬਰ ਦੀਆਂ ਗੱਡੀਆਂ।
ਹਾਂ, ਫਿਰ ਉਹੀ ਹੈ ਨਾ, ਫਿਰ ਉਹਨਾਂ ਬਾਰੇ ਕਿਉਂ ਨਹੀਂ ਬੋਲਦਾ, ਜਾਂ ਯੂਪੀ ਵਾਲੀਆਂ ਵੀ ਤਾਂ ਹੋਣਗੀਆਂ ਹੀ ਕਿ ਉਹਨਾਂ ਦਾ ਤਾਂ ਪੂਰਾ ਉੱਥੇ ਜ਼ੋਰ ਲੱਗਾ ਹੋਣਾ।
ਹੂੰ ਬਿਲਕੁਲ ਹੂੰ
ਤੇ ਫਿਰ ਇਸ ਤਰ੍ਹਾਂ ਦੀ ਜਿਹੜੀ ਟਿੱਪਣੀ ਦੇਣੀ, ਇਸ ਨੂੰ ਆਮ ਆਦਮੀ ਪਾਰਟੀ ਨੇ ਤੇ ਪੂਰਾ ਆਪਾਂ ਕਹੀਏ ਕਿ ਇਹਨੂੰ ਡਿਫੈਂਡ ਕੀਤਾ ਜਾਂ ਇਹਨੂੰ ਜਿਹੜਾ ਹੈਗਾ ਕਾਫੀ ਜ਼ਿਆਦਾ ਇੱਥੇ ਸਖਤ ਪ੍ਰਤੀਕਰਮ ਆਏ ਹੈਗੇ ਨੇ, ਪਰ ਦੂਜੇ ਬੰਨੇ ਬਾਕੀ ਦੀਆਂ ਪਾਰਟੀਆਂ ਚੁੱਪ ਹੈਗੀਆਂ ਨੇ, ਕਿਉਂਕਿ ਇਕੱਲੇ ਦਿੱਲੀ ਦੇ ਵਿੱਚ ਇਕੱਲੇ ਆਮ ਆਦਮੀ ਪਾਰਟੀ ਦੇ ਨਹੀਂ ਬੈਠੇ, ਦੂਜੇ ਕਾਂਗਰਸ ਵਾਲੇ ਵੀ ਉੱਥੇ ਡੇਰਾ ਡਾਈ ਬੈਠੇ ਹੈਗੇ ਨੇ।
ਹੂੰ ਜੀ ਬਿਲਕੁਲ
ਪਰ ਇਹਨਾਂ ਦਾ ਹੈਗਾ ਕਿ ਪੂਰੀ ਸਰਕਾਰ, ਪੂਰਾ ਇਵਨ ਕਿ ਮੁੱਖ ਮੰਤਰੀ ਆਪ ਉੱਥੇ ਬੈਠੇ ਨੇ।
ਹੂੰ
ਤੇ ਇਸ ਵਾਰ ਥੋੜ੍ਹਾ ਜਿਹਾ ਇਹ ਵੀ ਹੈਗਾ ਨਾ ਕਿ ਅਰਵਿੰਦ ਕੇਜਰੀਵਾਲ ਹੋਣਾਂ ਦੇ ਵੱਲੋਂ ਉਹਨਾਂ ਦੇ ਵੀ ਤਕਰੀਬਨ ਦਸ ਸਾਲ ਦਾ ਕਾਰਜਕਾਲ ਹੈਗਾ ਹੈ ਤੇ ਲੋਕਾਂ ਦੇ ਵਿੱਚ ਇੱਕ ਹੁੰਦੀ ਹੈ ਐਂਟੀ ਇਨਕੰਬੈਂਸੀ ਹੁੰਦੀ ਹੈ, ਕੀ ਹੁਣ ਦੁਬਾਰਾ ਇਹਨਾਂ ਨੂੰ ਮੌਕਾ ਦਿੱਤਾ ਜਾਂਦਾ ਹੈ ਜਾਂ ਨਹੀਂ, ਇਹ ਜਿਹੜਾ ਆਪਾਂ ਨੂੰ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਲੋਕੀ ਕੀ ਕਹਿੰਦੇ ਨੇ ਜਾਂ ਲੋਕ ਕੀ ਕਹਿੰਦੇ ਨੇ।
ਜੀ
ਪਰ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਇਸ ਤਰ੍ਹਾਂ ਦੇ ਬਿਆਨ ਦਿੱਲੀ ਦੇ ਵਿੱਚ ਦਿੱਤੇ ਜਾਣੇ, ਇਹ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਕਿਤੇ ਨਾ ਕਿਤੇ ਜੈਨੋਸਾਈਡਲ ਪਲਸ ਹੈ, ਜਾਂ ਤੁਸੀਂ ਸਿੱਖਾਂ ਬਾਰੇ ਪੰਜਾਬੀ ਦੇ ਚਲੋ ਵਰਡ ਯੂਜ਼ ਕਰ ਲਿੱਤਾ ਜਾਂਦਾ ਹੈ, ਕੁੱਲ ਮਿਲਾ ਕੇ ਤੇ ਉਹੀ ਜਿਹੜੀ ਨਫ਼ਰਤ ਹੈ ਉਹ ਤਾਂ ਸਿੱਖਾਂ ਦੇ ਬਾਰੇ ਹੀ ਭਰੀ ਹੈ, ਇਹ ਤੇ ਆਪਾਂ ਨੂੰ ਵੀ ਪਤਾ ਹੀ ਹੈ।
ਜੀ
ਹੁਣ ਇੱਕ ਉਹਨਾਂ ਨੇ ਟਰਮੀਨੋਲੋਜੀ ਜਿਹੜੀ ਹੈ ਉਹ ਘੜ ਲਈ ਹੋਈ ਹੈ ਕਿ ਹਰੇਕ ਗੱਲ ਤੇ ਸਿੱਖਾਂ ਨੂੰ ਸਿੱਖ ਨਾ ਕਹੋ, ਇਹਨਾਂ ਨੂੰ ਪੰਜਾਬੀ ਕਹਿ ਕੇ ਸੰਬੋਧਨ ਕਰੋ।
ਜੀ
ਹੁਣ ਤੁਸੀਂ ਇਹਨੂੰ ਡਿਫੈਂਡ ਕਰਦੇ ਹੋਏ ਜਿਹੜੇ ਮੈਂਬਰ ਆਫ ਪਾਰਲੀਮੈਂਟ ਹੈਗੇ ਨੇ ਅਨੰਦਪੁਰ ਸਾਹਿਬ ਤੋਂ, ਤੁਸੀਂ ਉਹਨਾਂ ਦਾ ਵੀ ਸੁਣੋ ਜੀ, ਪੰਜਾਬੀਆਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ, ਕੁਰਬਾਨੀਆਂ ਸਿੱਖਾਂ ਨੇ ਕੀਤੀਆਂ, ਇਤਿਹਾਸ ਸਿੱਖਾਂ ਦਾ ਹੈ, ਪੰਜਾਬੀ ਐਜ਼ ਏ ਕੌਮ ਨਹੀਂ ਹੈਗੀ।
ਹੂੰ ਹੂੰ ਜੀ ਜੀ
ਤੁਸੀਂ ਜਦੋਂ ਤੁਸੀਂ ਫੈਕਟਸ ਦੇਖੋਗੇ, ਜਦੋਂ ਤੁਸੀਂ ਸਾਰਾ ਚੈੱਕ ਕਰੋਗੇ, ਜਿਹੜੇ ਅਬਦਾਲੀ ਅੱਗੇ ਹਿੱਕਾਂ ਡਾਹ ਕੇ ਅੜੇ ਉਹ ਪੰਜਾਬੀ ਨਹੀਂ ਸੀਗੇ, ਉਹ ਸਿੱਖ ਸੀਗੇ।
ਜੀ
ਤੇ ਇਹਨੂੰ ਤੁਸੀਂ ਮੁਨਕਰ ਜਿੰਨਾ ਮਰਜ਼ੀ ਤੁਸੀਂ ਇੱਥੇ ਮਿੱਟੀ ਪਾਈ ਜਾਓ, ਤੁਸੀਂ ਇਹ ਤੋਂ ਮੁਨਕਰ ਨਹੀਂ ਹੋ ਸਕਦੇ। ਇਤਿਹਾਸ ਇਹੋ ਜਿਹੀ ਕੋਈ ਗਵਾਹੀ ਨਹੀਂ ਭਰਦਾ ਕਿ ਐਜ਼ ਏ ਕੌਮੀ ਤੌਰ ਤੇ ਜਿਹੜਾ ਹੈਗਾ ਹੈ ਪੰਜਾਬੀਆਂ ਨੇ ਕੋਈ ਇਸ ਤਰ੍ਹਾਂ ਦਾ ਐਜ਼ ਏ ਪੰਜਾਬੀ ਕੌਮ ਦੇ ਤੌਰ ਤੇ ਕੋਈ ਜੰਗ ਲੜੀ ਹੋਵੇ, ਕੋਈ ਆਪਣਾ ਇਤਿਹਾਸ ਹੋਵੇ। ਔਰ ਬਕਾਇਦਾ ਇਹ ਸਕਾਲਰਸ ਤੋਂ ਆਪਾਂ ਆਮ ਹੀ ਸੁਣ ਸਕਦੇ ਹਾਂ ਕਿ ਕਿਵੇਂ ਇੱਕ ਪਲਾਂਟ ਕਰਕੇ ਇੱਕ ਵਰਡ ਜਿਹੜਾ ਹੈ ਉਹ ਲਿਆਣ ਦਿੱਤਾ ਗਿਆ, ਤੇ ਉਹੀ ਕੁਛ ਜਿਹੜਾ ਹੈ ਚੱਲ ਰਿਹਾ ਹੈ।
ਹੂੰ ਹੂੰ
ਹੁਣ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਕਿ ਕੀ ਇੱਥੇ ਭਾਜਪਾ ਕੋਈ ਐਕਸ਼ਨ ਲੈਂਦੀ ਹੈ, ਕਿਉਂਕਿ ਇੱਕ ਤਰੀਕੇ ਦੇ ਨਾਲ ਤੁਸੀਂ ਇੱਕ ਪੂਰੀ ਸਟੇਟ ਨੂੰ ਹੀ ਜਿਹੜਾ ਹੈ ਵੀ ਫਿਰ ਮਤਲਬ ਦਿੱਲੀ ਪੰਜਾਬ ਦੀ ਰਾਜਧਾਨੀ ਫਿਰ ਨਹੀਂ ਹੈਗੀ, ਆਪਾਂ ਕਹਿ ਸਕਦੇ ਹਾਂ ਕਿ ਪੂਰੇ ਭਾਰਤ ਦੀ ਹੈਗੀ ਹੈ, ਪੰਜਾਬ ਉਹਦੇ 'ਚ ਫਿਰ ਐਕਸਕਲੂਡਡ ਹੈ।
ਬਿਲਕੁਲ ਕਿਸਾਨ ਤਾਂ ਆ ਹੀ ਨਹੀਂ ਸਕਦੇ ਤੇ ਚੋਣਾਂ ਦੇ ਸਮੇਂ ਪੰਜਾਬ ਦੇ ਲੋਕ ਵੀ ਦਿੱਲੀ ਦਿੱਲੀ ਨਹੀਂ ਆ ਸਕਦੇ।
ਹੁਣ ਚੋਣਾਂ ਸਮੇਂ ਪੰਜਾਬ ਵਾਲੇ ਲੋਕ ਵੀ ਨਹੀਂ ਆ ਸਕਦੇ।
ਅਸੀਂ ਉਮੀਦ ਕਰਾਂਗੇ ਜੇਕਰ ਇਹ ਤਮਾਮ ਚੀਜ਼ਾਂ ਦੇ ਵੱਲ ਧਿਆਨ ਭਾਜਪਾ ਦੇ ਵਿੱਚ ਬੈਠੇ ਉਹ ਸਿੱਖ ਚਿਹਰੇ ਦੇਣ ਜੋ ਦਿੱਲੀ ਦੇ ਵਿੱਚ ਆਪਣੀ ਪਕੜ ਭਾਜਪਾ ਦੇ ਨਾਲ ਤੇ ਦਿੱਲੀ ਦੇ ਸਿੱਖਾਂ ਦੇ ਨਾਲ ਰੱਖਦੇ ਨੇ। ਤੁਸੀਂ ਸਮਝ ਗਏ ਹੋਵੋਗੇ ਅਸੀਂ ਕਿਹਨਾਂ ਨੂੰ ਬੇਨਤੀ ਕਰ ਰਹੇ ਹਾਂ ਜੀ।